ਕਿਹੜੇ ਪਿੰਡ ਦੇ ਵਾਸੀ ਹੋ?
ਭਾਗੋ ਮਾਜਰੇ ਦੇ।
ਵਾਰਡ ਨੰਬਰ 1।
1 ਜੀ।
ਜੀ, ਬਿਮਾਰ ਹੋ ਜੀ ਤੁਸੀਂ?
ਹਾਂਜੀ।
ਕਿੰਨੇ ਕੁ ਦਿਨ ਤੋਂ ਬਿਮਾਰ ਹੋ?
ਬਿਮਾਰ, ਮੁੰਡਾ ਵੀ ਬਿਮਾਰ ਆ, 6 ਮਹੀਨੇ ਹੋ ਗਏ, ਪੋਤਾ ਵੀ ਪਿਆ, ਮੈਂ ਵੀ ਪਿਆ ਕੱਲ ਪਰਸੋਂ ਦਾ।
ਭਾਗੋ ਮਾਜਰੇ ਦੇ ਵਿੱਚ ਜਿਹੜਾ ਇਹ ਬਿਮਾਰੀ ਕਿਉਂ ਫੈਲੀ ਹੋਈ ਹੈ ਇੰਨੀ?
ਆ ਜਾ ਕੇ ਦੇਖ ਲਓ, ਟੱਟੀ ਵਾਲਾ ਪਾਣੀ ਉਹ ਗਲੀ ਦੇ ਵਿੱਚ ਕੱਢਿਆ ਹੋਇਆ। ਆ ਜਾ ਕੇ ਦੇਖ ਲਓ, ਟੱਟੀ ਵਾਲਾ ਪਾਣੀ ਉਹ ਗਲੀ ਦੇ ਵਿੱਚ ਕੱਢਿਆ ਹੋਇਆ। ਆ ਜਾ ਕੇ ਦੇਖ ਲਓ, ਟੱਟੀ ਵਾਲਾ ਪਾਣੀ ਉਹ ਗਲੀ ਦੇ ਵਿੱਚ ਕੱਢਿਆ ਹੋਇਆ ਉੱਤੇ। ਜੇ ਐਮਸੀ ਕੋਲ ਜਾਈਦਾ, ਚਲੋ ਜੀ, ਆਇਆ ਮੈਂ, ਮੈਂ ਤਾਂ ਦਿੱਲੀ ਬੈਠਾ ਅੱਜ, ਮੈਂ ਤਾਂ ਚੰਡੀਗੜ੍ਹ ਬੈਠਾ।
ਹੈ ਨਹੀਂ ਉਰੇ ਤਾਂ ਕਹਿੰਦੇ ਲੇਡੀਜ਼ ਐਮਸੀ।
ਉਹ ਤਾਂ ਫਿਰ ਉਹ ਕਹਿ ਦਿੰਦੀ ਆ ਵੀ, ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕਰਨਾ, ਮੈਂ ਤਾਂ ਕੁੱਤੇ ਖਰੀਦੇ ਹੋਏ ਆ ਭਾਗੋ ਮਾਜਰੇ ਦੇ, ਐਂ ਕਹਿੰਦਾ।
ਤੁਹਾਨੂੰ?
ਹਾਂਜੀ, ਜੇ ਜਾਈਦਾ। ਕਮਿਊਨਿਟੀ ਸੈਂਟਰ ਅਸੀਂ ਜਾਇਆ ਚਾਰ ਪੰਜ ਕਿੱਲਾ।
ਕੌਣ ਕਹਿੰਦਾ ਇਹ?
ਉਹੀ ਕਹਿੰਦਾ, ਐਮਸੀ ਬਣਿਆ ਹੋਇਆ ਜਿਹੜਾ।
ਕੌਣ ਹੈ, ਨਾਮ ਕੀ ਹੈ ਉਹਦਾ?
ਬੱਬੂ।
ਅੱਛਾ, ਕਿਆ ਕਹਿੰਦਾ ਇਹ?
ਕਹਿੰਦਾ ਕੁੱਤੇ ਖਰੀਦੇ ਹੋਏ ਮੇਰੇ ਤਾਂ। ਇੱਟਾਂ ਅੱਗੇ ਭਲੀਆਂ ਚੰਗੀਆਂ ਲੱਗੀਆਂ ਤੀਆਂ, ਉਹ ਵੀ ਵੇਚ ਕੇ ਖਾ ਗਏ।
ਕੌਣ ਖਾ ਗਿਆ ਵੇਚ ਕੇ?
ਠੇਕੇਦਾਰ ਨੂੰ ਪਤਾ ਹੋਊ, ਬੱਬੂ ਨੂੰ ਪਤਾ ਹੋਊ।
ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਸਰਬਜੀਤ ਕੌਰ ਐਮਸੀ, ਨਗਰ ਕੌਂਸਲ, ਨਗਰ ਕੌਂਸਲ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਬਜੀਤ ਕੌਰ ਐਮਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਨਗਰ ਕੌਂਸਲ ਸਾਡੀ ਸੁਣਦੀ ਨਹੀਂ, ਹਾਏ ਹਾਏ। ਆ ਕੇ ਦੇਖੀ ਜਾਂਦੇ, ਕਰਦੇ ਕੰਮ ਨਹੀਂ ਕਰਦੇ, ਹਾਏ ਹਾਏ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਬਜੀਤ ਕੌਰ ਐਮਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਹਾਏ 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 ਹਾਏ। ਕਰੋ ਸਿਆਪਾ, ਕਰੋ ਸਿਆਪਾ। ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ। ਪਿੰਡ ਵਿੱਚ ਨਹੀਂ ਵੜਦੇ, ਪਿੰਡ ਵਿੱਚ ਨਹੀਂ ਵੜਦੇ। ਵੋਟਾਂ ਵੇਲੇ ਘਰ ਘਰ ਫਿਰਦੇ, ਵੋਟਾਂ ਵੇਲੇ ਘਰ ਘਰ ਫਿਰਦੇ। ਜਿੱਤ ਕੇ ਫਿਰ ਆਉਂਦੇ ਨਹੀਂ, ਵੜਦੇ।
ਜਿੱਤ ਕੇ ਫਿਰ ਆਉਂਦੇ ਨਹੀਂ।
ਹਾਏ, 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 ਹਾਏ।
ਨਗਰ ਕੌਂਸਲ ਨਗਰ ਕੌਂਸਲ ਨਗਰ ਕੌਂਸਲ
ਹਾਏ ਹਾਏ। ਮੁਰਦਾਬਾਦ। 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 ਮੁਰਦਾਬਾਦ।
ਕਹਿੰਦੇ ਨੇ ਸਰਕਾਰ ਦੇ ਵੱਲੋਂ ਬਿਮਾਰੀਆਂ ਨੂੰ ਲੈ ਕੇ, ਮੌਸਮ ਬਦਲ ਰਿਹਾ, ਉਸ ਨੂੰ ਲੈ ਕੇ ਜਿਹੜਾ ਨੇ ਸਿਵਲ ਹਸਪਤਾਲਾਂ ਨੂੰ ਜਿਹੜੀ ਹੈ ਹਦਾਇਤਾਂ ਦਿੱਤੀਆਂ ਹੋਈਆਂ ਨੇ ਕਿ ਬਿਮਾਰੀ ਜਿਹੜੀ ਹੈ ਫੈਲਣ ਨਹੀਂ ਦੇਣੀ ਤੇ ਸਾਫ਼ ਸਫਾਈ ਦਾ ਵੀ ਜਿਹੜਾ ਧਿਆਨ ਰੱਖਣਾ ਹੈ। ਪਰ ਖਰੜ ਨਗਰ ਕੌਂਸਲ ਵਾਰਡ ਨੰਬਰ 1 ਦਾ ਹੋਰ ਹੀ ਕਾਰਨਾਮਾ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਜਿੱਥੇ ਖਰੜ ਵਾਰਡ ਨੰਬਰ 1 ਭਾਗੋ ਮਾਜਰਾ ਦੇ ਵਿੱਚ ਐਮਸੀ ਨੇ ਸਰਬਜੀਤ ਕੌਰ ਤੇ ਉਸਦੇ ਪਤੀ ਜਿਹੜੇ ਨੇ ਬੱਬੂ ਜੀ, ਇਸ ਦੀ ਦੇਖ ਰੇਖ ਕਰਦੇ ਨੇ ਇਸ ਵਾਰਡ ਦੀ, ਤੇ ਉਸ ਵਾਰਡ ਦੇ ਕੀ ਹਾਲਾਤ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਸ ਵਾਰਡ ਦੇ ਵਿੱਚ ਕੀ ਕੀ ਪ੍ਰੋਬਲਮਾਂ ਲੋਕਾਂ ਨੂੰ ਆਈਆਂ ਹੋਈਆਂ ਨੇ, ਵਸਨੀਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਸ ਵਾਰਡ ਦੀਆਂ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵਾਰਡ ਨੰਬਰ 1 ਖਰੜ ਦੇ ਭਾਗੋ ਮਾਜਰਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੀਵਰੇਜ ਤੁਸੀਂ ਦੇਖ ਰਹੇ ਹੋ ਓਵਰਫਲੋ ਹੋ ਕੇ ਇਹ ਸੀਵਰੇਜ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਕੇ ਇੱਧਰ ਗਲੀ ਦੇ ਵਿੱਚ ਜਿਹੜਾ ਜਾ ਰਿਹਾ ਏ ਤੇ ਗਲੀ ਦੇ ਕਿਆ ਹਾਲਾਤ ਨੇ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਬਿਮਾਰੀਆਂ ਨੂੰ ਜਿਹੜਾ ਨਿਯੋਤਾ ਜਿਹੜਾ ਹੈ ਇਹ ਵਾਰਡ ਨੰਬਰ 1, ਜਿਸ ਦੀ ਐਮਸੀ ਜਿਹੜੀ ਹੈ ਸਰਬਜੀਤ ਕੌਰ ਹੈ, ਤੇ ਕਹਿੰਦੇ ਨੇ ਦੋ ਵਾਰ ਐਮਸੀ ਜਿਹੜੇ ਨੇ ਬਣ ਚੁੱਕੇ ਨੇ। ਤੇ ਹਾਲਾਤ ਤੁਹਾਨੂੰ ਅਸੀਂ ਜਿਹੜੇ ਨੇ ਭਾਗੋ ਮਾਜਰਾ ਵਾਰਡ ਨੰਬਰ 1 ਦੇ ਅਸੀਂ ਤੁਹਾਨੂੰ ਹਾਲਾਤ ਅਸੀਂ ਦਿਖਾ ਰਹੇ ਹਾਂ। ਤੇ ਇਹ ਜਿਹੜਾ ਓਵਰਫਲੋ ਹੋ ਕੇ ਨਾਲ ਗਲੀ ਤਾਂ ਬਿਲਕੁਲ ਜਿਹੜੀ ਬੰਦ ਹੋ ਚੁੱਕੀ ਹੈ ਤੇ ਇੱਕ ਜਿਹੜਾ ਹੈ ਪਲਾਟ ਪਿਆ ਏ, ਤੇ ਪਲਾਟ ਦੇ ਹਾਲਾਤ ਕਿਸ ਤਰ੍ਹਾਂ ਨੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕਿੰਨਾ ਜਿਹੜਾ ਪਾਣੀ ਜਿਹੜਾ ਹੈ ਪਲਾਟਾਂ ਦੇ ਵਿੱਚ ਜਿਹੜਾ ਖੜਾ ਏ, ਇਹ ਬਿਮਾਰੀਆਂ ਨੂੰ ਨਿਯੋਤਾ ਦੇ ਰਿਹਾ ਹੈ। ਨਾ ਤਾਂ ਪ੍ਰਸ਼ਾਸਨ ਨੇ ਕੋਈ ਇਸ ਵੱਲ ਧਿਆਨ ਦਿੱਤਾ ਏ ਤੇ ਨਗਰ ਨਿਵਾਸੀ ਜਿਹੜੇ ਨੇ, ਵਾਰਡ ਦੇ ਵਸਨੀਕ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਐਮਸੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਸਰਬਜੀਤ ਕੌਰ ਦਾ ਕਿ ਦੋ ਵਾਰ ਐਮਸੀ ਬਣਨ ਤੋਂ ਬਾਅਦ ਵੀ ਜਿਹੜਾ ਹੈ ਉਸਨੇ ਸਾਡੀ ਜਿਹੜੀ ਹੈ ਹਲੇ ਤੱਕ ਸਾਰ ਨਹੀਂ ਲਿੱਤੀ ਹੈ। ਇਹ ਤੁਸੀਂ ਵਾਰਡ ਨੰਬਰ 1 ਭਾਗੋ ਮਾਜਰਾ ਦੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਓਵਰਫਲੋ ਪਾਣੀ ਹੋ ਕੇ ਪਲਾਟਾਂ ਦੇ ਵਿੱਚ ਖੜਾ ਹੈ। ਕਈ ਕਈ ਦਿਨ ਹੋ ਗਏ ਨੇ, ਸਾਲ-ਸਾਲ ਹੋ ਗਏ ਨੇ, ਪਾਣੀ ਦੇ ਵਿੱਚੋਂ ਜਿਹੜੀ ਹੈ ਬਦਬੂ ਮਾਰ ਰਹੀ ਹੈ। ਲੋਕ ਜਿਹੜੇ ਨੇ ਕਿਸ ਤਰ੍ਹਾਂ ਨਰਕ ਭਰੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੈ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਵਸਨੀਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਵਾਸੀ ਹੋ?
ਭਾਗੋ ਮਾਜਰਾ ਕਲੋਨੀ।
ਵਾਰਡ ਨੰਬਰ ਕਿੰਨਾ ਪੈਂਦਾ?
ਵਾਰਡ ਨੰਬਰ 1 ਜੀ।
ਕੀ ਪ੍ਰੋਬਲਮ ਹੈ ਉਰੇ ਜਿਹੜੇ ਵਾਰਡ ਦੇ ਵਿੱਚ?
ਪ੍ਰੋਬਲਮ ਸਭ ਤੋਂ ਬੜੀ ਸਾਡੀ ਪਾਣੀ ਦੀ ਸਮੱਸਿਆ ਜੀ। ਡੇਂਗੂ ਨਾਲ ਇੰਨੇ ਪੇਸ਼ੈਂਟ ਪਰੇਸ਼ਾਨ ਹੈ, ਹੱਦ ਤੋਂ ਜ਼ਿਆਦਾ ਪਰੇਸ਼ਾਨ ਹੈ ਜੀ ਅਸੀਂ। ਘਰ ਘਰ ਡੇਂਗੂ ਹੋਇਆ ਵਾ ਜੀ, ਘਰ ਘਰ ਡੇਂਗੂ ਹੈ ਜੀ। ਅਸੀਂ ਬਹੁਤ ਪਰੇਸ਼ਾਨ ਹੈ, ਸਾਰੀ ਕਲੋਨੀ ਪਰੇਸ਼ਾਨ ਹੈ, ਇੱਕ ਅਸੀਂ ਨਹੀਂ ਇਕੱਲੇ, ਪੂਰੀ ਕਲੋਨੀ ਪਰੇਸ਼ਾਨ ਹੈ ਜੀ ਸਾਡੀ। ਪਾਣੀ ਦਾ ਸਾਡਾ ਨਾ ਕੋਈ ਵਿਕਾਸ ਹੋ ਰਿਹਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਨਾ ਕੋਈ ਆ ਰਿਹਾ, ਨਾ ਕੋਈ ਜਾ ਰਿਹਾ।
ਐਮਸੀ ਬਹੁਤ ਵਧੀਆ ਹੈ ਤੁਹਾਡੇ ਸਰਬਜੀਤ ਕੌਰ, ਦੋ ਵਾਰ ਤੁਸੀਂ ਦੋ ਵਾਰ ਐਮਸੀ ਜਿਤਾਇਆ ਉਹਨਾਂ ਨੂੰ।
ਕਾਹਦੇ ਵਧੀਆ ਜੀ? ਬਸ ਜਿਤਾ ਤੇ ਇਹ ਗਲਤੀ ਕਰਤੀ ਸੀ, ਬਹੁਤ ਵਾਰੀ ਗਲਤੀ ਕਰੀ ਹੈ ਨਾ।
ਜਦ ਤਾਂ ਬਹੁਤ ਕੁਝ ਕਹਿ ਰਹੇ ਸੀ।
ਬਹੁਤ ਵਾਰੀ ਅਸੀਂ ਗਲਤੀ ਕਰੀ ਹੈ, ਵੋਟਾਂ ਪਾਉਣ ਤੋਂ ਬਾਅਦ ਗਲਤੀ ਹੋਈ ਸਾਤੋਂ। ਅਸੀਂ ਗੇੜੇ ਮਾਰ ਮਾਰ ਕੇ ਦੁਖੀ ਹੋ ਗਏ, ਪਰੇਸ਼ਾਨ ਹੋ ਗਏ, ਕੰਪਲੇਂਟ ਦੇ ਦੇ ਕੇ ਅਸੀਂ ਦੁਖੀ ਹੋ ਗਏ, ਪਰੇਸ਼ਾਨ ਹੋਏ।
ਕਿੱਥੇ ਕਿੱਥੇ ਕੰਪਲੇਂਟ ਦਿੱਤੀ ਹੈ?
ਕਮੇਟੀ ਦਫ਼ਤਰ ਜਾਂਦੇ ਜੀ ਅਸੀਂ, ਕੰਪਲੇਂਟ ਦਿੰਦੇ ਜੀ ਜਾ ਕੇ।
ਐਮਸੀ ਨੂੰ ਕਿਹਾ ਇਹਦੇ ਬਾਰੇ?
ਸਾਰਾ ਕਿਸੇ ਨੂੰ ਕਹਿ ਲਿਆ ਬਾਈ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਐਮਐਲਏ ਦੇ ਦਫ਼ਤਰ ਵੀ ਚਲੇ ਗਏ ਅਸੀਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਇਹ ਜਿਹੜਾ ਓਵਰਫਲੋ ਪਾਣੀ ਹੈ ਪਲਾਟਾਂ 'ਚ ਖੜਿਆ, ਕਿੰਨੀਆਂ ਕੁ ਬਿਮਾਰੀਆਂ ਫੈਲ ਰਹੀਆਂ?
ਬਿਮਾਰੀਆਂ ਸਾਰੀ ਕਲੋਨੀ ਨੂੰ ਸਾਡਾ ਡੇਂਗੂ ਹੋਇਆ ਪਿਆ ਜੀ। ਘਰ ਘਰ ਪੁੱਛ ਲਓ ਤੁਸੀਂ ਆ ਕੇ, ਘਰ ਘਰ ਪਤਾ ਕਰੋ ਤੁਸੀਂ ਵੀ ਇੰਨਾ ਡੇਂਗੂ ਨੇ ਪਰੇਸ਼ਾਨ ਕਰੇ ਵੀ ਹੱਦ ਤੋਂ ਜ਼ਿਆਦਾ।
ਤੇ ਪਤਾ ਲੱਗਿਆ ਉਰੇ ਮੌਤ ਵੀ ਹੋ ਗਈ ਕਿਸੇ ਦੀ?
ਹਾਂ ਜੀ, ਡੈਥ ਹੋਈ ਹੈ, ਨੇਪਾਲੀ ਦਾ ਵਿਚਾਰਾ ਰਹਿੰਦਾ ਮੁੰਡਾ ਉਹ।
ਉਹ ਕਿਸ ਤਰ੍ਹਾਂ ਹੋਈ ਉਹਦੀ?
ਆ ਡੇਂਗੂ ਦੇ ਕਾਰਨ ਹੀ।
ਕੌਣ ਜ਼ਿੰਮੇਵਾਰ ਹੈ ਇਹਦਾ?
ਇਹ ਕਮੇਟੀ ਜ਼ਿੰਮੇਵਾਰ ਹੈ ਜੀ ਇਹ।
ਹਾਂ।
ਐਮਸੀ ਪਰੇਸ਼ਾਨ ਹੈ ਜੀ, ਦੇਖੋ ਆਹ ਸਾਰਾ ਹਾਲ ਦੇਖ ਲਓ, ਕਿਆ ਹਾਲ ਹੋਇਆ, ਟੋਭਾ ਭਰਿਆ ਪਿਆ ਪਾਣੀ ਦਾ ਜੀ।
ਜਦੋਂ ਤੁਸੀਂ ਜਿਹੜੀ ਸਰਬਜੀਤ ਕੌਰ ਕਹਿੰਦੇ ਦੋ ਵਾਰ ਐਮਸੀ ਬਣੀ ਹੈ, ਉਹਦੇ ਕੋਲ ਗਏ ਹੋ, ਕੀ ਆਸ਼ਵਾਸਨ ਦਿੰਦੇ ਸੀ ਉਹ?
ਬਾ ਕੋਈ ਨਹੀਂ ਸਾਡੀ ਗੱਲ ਸੁਣਦਾ ਜੀ, ਕੋਈ ਗੱਲ ਨਹੀਂ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਪ੍ਰੋਜੈਕਟ ਪਾਸ ਹੋ ਗਿਆ ਜੀ। ਬਾ ਪਤਾ ਨਹੀਂ ਕਦੋਂ ਪ੍ਰੋਜੈਕਟ ਪਾਸ ਹੋਣਾ, ਸਾਨੂੰ ਤਾਂ ਇਹ ਨਹੀਂ ਸਮਝ ਆ ਰਹੀ।
ਅਗਰ ਹੁਣ ਵੀ ਜਿਹੜੀ ਇਹ ਖਬਰ ਲੱਗਣ ਤੋਂ ਬਾਅਦ ਵੀ ਸਰਕਾਰ ਜਾਂ ਪ੍ਰਸ਼ਾਸਨ ਨੇ ਤੁਹਾਡੀ ਨਹੀਂ ਸੁਣੀ, ਤਾਂ ਫਿਰ ਕੀ ਕਰੋਗੇ?
ਅਸੀਂ ਧਰਨਾ ਲਾਉਂਗੇ ਜੀ ਰੋਡ ਤੇ।
ਅੱਛਾ, ਕਿੰਨੇ ਦਿਨ ਦਾ ਅਲਟੀਮੇਟਮ ਦੇ ਰਹੇ ਹੋ ਸਰਕਾਰ ਤੇ ਪ੍ਰਸ਼ਾਸਨ ਨੂੰ?
ਅਸੀਂ ਤਾਂ ਕਹਿੰਦੇ ਸਾਡਾ ਜਲਦ ਤੋਂ ਜਲਦ ਕੰਮ ਹੋਣਾ ਚਾਹੀਦਾ ਹੈ ਜੀ, ਨਹੀਂ ਤਾਂ ਧਰਨਾ ਲਾ
ਕੀ ਨਾਮ ਹੈ ਜੀ ਤੁਹਾਡਾ?
ਸ਼ਕਤੀ ਪ੍ਰਸਾਦ ਹੈ ਜੀ।
ਸ਼ਕਤੀ ਪ੍ਰਸਾਦ ਜੀ, ਕਿਹੜੇ ਵਾਰਡ 'ਚ ਰਹਿੰਦੇ ਹੋ?
1 ਨੰਬਰ ਵਾਰਡ 'ਚ ਰਹਿੰਦੇ ਆ ਜੀ, ਭਾਗੋ ਮਾਜਰਾ ਕਲੋਨੀ ਹੈ ਇਹ।
ਹਾਂ।
ਇੱਥੇ ਜਿਹੜਾ ਸੀਵਰੇਜ ਦਾ ਪਾਣੀ ਆ, ਇਹ ਇੱਕੋ ਥਾਂ ਨਹੀਂ, ਇਹ ਬਹੁਤ ਤਕਰੀਬਨ ਤਕਰੀਬਨ ਸਾਰੀ ਕਲੋਨੀ 'ਚ ਹੋਇਆ ਹੋਇਆ ਜੀ। ਇਹ ਨਿਕਲਦਾ ਹੈ। ਉਧਰ ਮੰਦਰ ਕੋਲ ਨਿਕਲਦਾ, ਇੱਥੇ ਨਿਕਲਦਾ, ਹੋਰ ਵੀ ਆ ਉਹ ਪਿੱਛੇ ਘਰ ਨੇ, ਉਹਨਾਂ ਦੇ ਕੋਲ ਵੀ ਨਿਕਲਦਾ ਹੈ। ਤੇ ਬਹੁਤ ਭੈੜਾ ਹਾਲ ਹੈ, ਬਿਮਾਰੀਆਂ ਨਾਲ ਇੰਨਾ ਕੁ ਇਹ ਭਰਿਆ ਪਿਆ ਹੈ, ਕਲੋਨੀ ਇੰਨੀ ਕੁ ਭਰੀ ਹੋਈ ਆ ਕਿ ਕੋਈ ਘਰ ਇਹੋ ਜਿਹਾ ਨਹੀਂ ਵੀ ਜਿੱਥੇ ਬਿਮਾਰੀ ਨਾ ਹੋਈ ਹੋਵੇ। ਇੱਕ ਇਹਦੇ ਕਾਰਨ ਇੱਕ ਬੰਦੇ ਦੀ ਮੌਤ ਵੀ ਹੋ ਚੁੱਕੀ ਹੈ ਜੀ।
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਉਸ
ਅਸੀਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਸਮਝਦੇ ਹਾਂ ਜੀ, ਐਮਸੀ ਨੂੰ ਤੇ ਕਾਰਪੋਰੇਸ਼ਨ ਨੂੰ। ਇਹਨਾਂ ਨੇ ਬਿਲਕੁਲ ਸਾਡੀ ਸਾਰ ਨਹੀਂ ਆ ਕੇ ਲਈ, ਕਦੇ ਆ ਕੇ ਸਾਨੂੰ ਪੁੱਛਦੇ ਨਹੀਂ।
ਅਗਰ ਕਹਿੰਦੇ ਆ, ਦੇਖੋ, ਐਮਐਲਏ ਦੀ ਵੋਟਾਂ ਹੋਈਆਂ, ਐਮਪੀ ਦੀ ਵੋਟਾਂ ਹੋਈਆਂ, ਅਗਰ ਕੋਈ ਕੰਮ ਨਹੀਂ ਕਰਦੇ ਤਾਂ ਜਨਤਾ ਉਹਨਾਂ ਨੂੰ ਉਤਾਰ ਦਿੰਦੀ ਹੈ। ਸਰਬਜੀਤ ਕੌਰ ਨੇ ਜੇ ਚੰਗੇ ਕੰਮ ਕਰੇ ਆ ਤਾਂ ਹੀ ਦੂਸਰੀ ਵਾਰ ਐਮਸੀ ਬਣੀ ਆ ਉਹ।
ਦੇਖੋ ਜੀ, ਪਹਿਲਾਂ ਤਾਂ ਉਹਨੇ ਕਰਿਆ ਹੋਣਾ, ਜਿੱਧਰ ਕਰਿਆ ਹੋਣਾ, ਉਹ ਜਿਨ੍ਹਾਂ ਨੇ ਵੋਟਾਂ ਹੁਣ ਪਾਤੀਆਂ, ਇੱਥੇ ਉਸ ਟਾਈਮ ਵੋਟਾਂ ਵੀ ਨਹੀਂ ਬਣੀਆਂ ਹੋਈਆਂ ਸੀਗੀਆਂ, ਤੇ ਜਿਹਦੇ ਕਰਕੇ ਉਹਨਾਂ ਨੂੰ ਉਹ ਜਿੱਤ ਗਈ ਆ ਉਹ। ਹੁਣ ਵੋਟਾਂ ਇੱਥੇ ਸਾਰਿਆਂ ਦੀਆਂ ਬਣੀਆਂ ਹੋਈਆਂ, ਹੁਣ ਉਹਨੂੰ ਜਿਹੜੇ ਉਹੀ ਪਾਉਣਗੇ ਜਿਨ੍ਹਾਂ ਦਾ ਕੰਮ ਕਰਿਆ, ਪਰ ਲੇਕਿਨ ਅਸੀਂ ਨਹੀਂ ਬਿਲਕੁਲ ਪਾਉਂਗੇ ਉਹਨੂੰ ਵੋਟ।
ਯਾਰ, ਬਹੁਤ ਵਧੀਆ ਕੰਮ ਕਰ ਰਹੀ ਹੈ, ਸ਼ਲਾਘਾ ਕਰ ਰਹੇ
ਆ। ਦੇਖੋ ਜੀ, ਵਧੀਆ ਦਾ ਕੰਮ ਹੈਗਾ ਹੀ ਆ, ਇੱਧਰ ਨੂੰ ਕੈਮਰਾ ਘੁਮਾਓ, ਦੇਖੋ ਕਿ ਕਿਆ ਸੋਹਣਾ ਵਧੀਆ ਕੰਮ ਹੈ ਇਹ। ਫਸਟ ਕਲਾਸ ਕੰਮ ਹੋਏ ਹੋਏ ਆ, ਦੇਖੋ, ਇਹਨੂੰ ਵਧੀਆ ਹੀ ਕਹੂੰਗੇ, ਹੋਰ ਕਿਆ ਕਹੂੰਗੇ ਤੁਸੀਂ?
ਕੀ ਹੋ ਰਿਹਾ ਇਹ?
ਇਹ ਪਾਣੀ ਓਵਰਫਲੋ ਹੋ ਰਿਹਾ, ਬਿਮਾਰੀਆਂ ਨੂੰ ਫੈਲਾ ਰਿਹਾ ਜੀ ਇਹ। ਇੱਥੇ ਇੰਨੀਆਂ ਬਿਮਾਰੀਆਂ, ਇੱਕ ਕੱਲੇ ਕੱਲੇ ਘਰ 'ਚ ਘੱਟ ਤੇ ਘੱਟ ਦੋ ਦੋ ਬੰਦੇ ਪਏ ਨੇ ਜੀ ਬਿਮਾਰੀ 'ਚ, ਇੱਕ ਨਹੀਂ। ਡੇਂਗੂ ਨਾਲ ਕਿਸੇ ਦੇ ਸੈੱਲ ਘਟ ਗਏ, ਕਿਸੇ ਦਾ ਖੂਨ ਘਟ ਗਿਆ ਡੇਂਗੂ ਦੇ ਕਾਰਨ, ਕਿਸੇ ਨੂੰ ਕੁਛ ਹੋ, ਕਿਸੇ ਨੂੰ ਕੁਛ। ਕਿਸੇ ਗਰੀਬ ਆਦਮੀ ਕੋਲ ਮੌਕੇ ਨਾਲ ਪੈਸੇ ਵੀ ਨਹੀਂ, ਇੱਕ ਬੰਦਾ ਵਿਚਾਰਾ ਤਾਂ ਹੀ ਮਰ ਗਿਆ ਉਹ। ਇਹਨਾਂ ਦੀ ਉਹ ਘਾਟ ਹੈ ਇਹ।
ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਹੈ ਜੀ, ਹੁਣ ਕੁਛ ਟਾਈਮ ਜੇ ਤਾਂ ਹੁਣ ਇਹਨਾਂ ਨੇ 2-4 ਦਿਨ 'ਚ ਇਹ ਸਾਡਾ ਕੋਈ ਹੱਲ ਕੀਤਾ ਤਾਂ ਠੀਕ ਹੈ। ਪਹਿਲੀ ਗੱਲ ਤਾਂ ਅਸੀਂ ਜਾ ਕੇ ਉਹਨੂੰ ਡੀਸੀ ਸਾਹਿਬ ਨੂੰ ਦੇ ਕੇ, ਪੱਤਰ ਦੇ ਕੇ ਅਸੀਂ ਇਹਨੂੰ ਕਮੇਟੀ ਨੂੰ ਘੇਰਾਂਗੇ ਜੀ। ਉਸ ਤੋਂ ਬਾਅਦ ਸੜਕ ਘੇਰਾਂਗੇ ਤੇ ਹੌਲੀ ਹੌਲੀ ਅਸੀਂ ਜਾ ਕੇ ਅਨਮੋਲ ਗਗਨ ਦਾ ਦਫ਼ਤਰ ਵੀ ਘੇਰਾਂਗੇ।
ਮਲਕੀਤ ਸਿੰਘ।
ਕਿਹੜੇ ਪਿੰਡ ਦੇ ਵਾਸੀ ਹੋ?
ਭਾਗੋ ਮਾਜਰੇ ਦੇ।
ਵਾਰਡ ਨੰਬਰ 1।
1।
ਕੀ ਬਿਮਾਰ ਹੋ ਜੀ ਤੁਸੀਂ?
ਹਾਂਜੀ।
ਕਿੰਨੇ ਕੁ ਦਿਨ ਤੋਂ ਬਿਮਾਰ ਹੋ?
ਬਿਮਾਰ, ਮੁੰਡਾ ਵੀ ਬਿਮਾਰ ਆ, 6 ਮਹੀਨੇ ਹੋ ਗਏ, ਪੋਤਾ ਵੀ ਪਿਆ, ਮੈਂ ਵੀ ਪਿਆ ਕੱਲ ਪਰਸੋਂ ਦਾ।
ਹਾਂ। ਇਹ ਭਾਗੋ ਮਾਜਰੇ ਦੇ ਵਿੱਚ ਜਿਹੜਾ ਇਹ ਬਿਮਾਰੀ ਕਿਉਂ ਫੈਲੀ ਹੋਈ ਹੈ ਇੰਨੀ?
ਆ ਜਾ ਕੇ ਦੇਖ ਲਓ, ਟੱਟੀ ਵਾਲਾ ਪਾਣੀ ਉਹ ਗਲੀ ਦੇ ਵਿੱਚ ਕੱਢਿਆ ਹੋਇਆ ਉੱਤੇ। ਜੇ ਐਮਸੀ ਕੋਲ ਜਾਈਦਾ, ਚਲੋ ਜੀ, ਆਇਆ ਮੈਂ। ਮੈਂ ਤਾਂ ਦਿੱਲੀ ਬੈਠਾ ਅੱਜ। ਅੱਛਾ। ਮੈਂ ਤਾਂ ਚੰਡੀਗੜ੍ਹ ਬੈਠਾ ਅੱਜ।
ਨਹੀਂ, ਐਮਸੀ ਤਾਂ ਹੈ ਨਹੀਂ ਉਰੇ, ਤਾਂ ਕਹਿੰਦੇ ਲੇਡੀਜ਼ ਐਮਸੀ।
ਉਹ ਤਾਂ ਫਿਰ ਉਹ ਕਹਿ ਦਿੰਦੀ ਆ ਵੀ, ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕਰਨਾ, ਮੈਂ ਤਾਂ ਕੁੱਤੇ ਖਰੀਦੇ ਹੋਏ ਆ ਭਾਗੋ ਮਾਜਰੇ ਦੇ। ਐਂ ਕਹਿੰਦਾ।
ਤੁਹਾਨੂੰ?
ਹਾਂਜੀ, ਜੇ ਜਾਈਦਾ। ਅੱਛਾ। ਕਮਿਊਨਿਟੀ ਸੈਂਟਰ ਅਸੀਂ ਜਾਇਆ 4-5 ਕਿੱਲਾ।
ਹਾਂ, ਕੌਣ ਕਹਿੰਦਾ ਇਹ?
ਉਹੀ ਕਹਿੰਦਾ, ਐਮਸੀ ਬਣਿਆ ਹੋਇਆ ਜਿਹੜਾ।
ਕੌਣ ਹੈ? ਨਾਮ ਕੀ ਹੈ ਉਹਦਾ?
ਬੱਬੂ।
ਅੱਛਾ, ਕਿਆ ਕਹਿੰਦਾ ਇਹ?
ਕਹਿੰਦਾ ਕੁੱਤੇ ਖਰੀਦੇ ਹੋਏ ਮੇਰੇ ਤਾਂ। ਇੱਟਾਂ ਅੱਗੇ ਭਲੀਆਂ ਚੰਗੀਆਂ ਲੱਗੀਆਂ ਤੀਆਂ, ਉਹ ਵੀ ਵੇਚ ਕੇ ਖਾ ਗਏ।
ਕੌਣ ਖਾ ਗਿਆ ਵੇਚ ਕੇ?
ਠੇਕੇਦਾਰ ਨੂੰ ਪਤਾ ਹੋਊ, ਬੱਬੂ ਨੂੰ ਪਤਾ ਹੋਊ।
ਇਹ ਬਿਮਾਰੀ ਇੰਨੀ ਕਿਉਂ ਫੈਲੀ ਹੈ ਉਰੇ? ਪਿੰਡ ਦੇ ਵਿੱਚ ਕਹਿੰਦੇ ਘਰ ਘਰ ਬਿਮਾਰ ਪਿਆ ਬੰਦਾ।
ਇਹ ਪਾਣੀ ਕਰਕੇ ਆ, ਦੇਖ ਲਓ ਹੁਣ ਗਲੀਆਂ ਕਿੰਨੀਆਂ ਸਾਫ਼ ਪਈਆਂ। ਤਾਂ ਹੀ ਤਾਂ ਬਿਮਾਰ ਆ ਲੋਕ, ਗਲੀਆਂ ਸਾਫ਼ ਕਰਕੇ।
ਕਿੰਨੇ ਕੁ ਬਿਮਾਰ ਹੈ ਅੰਦਾਜ਼ਾ ਪਿੰਡ ਦੇ ਵਿੱਚ?
ਇੱਥੇ ਸਾਨੂੰ ਤਾਂ ਪਤਾ ਜਿਹਦੇ ਦੋ ਆ ਦੋਏ ਪਏ, ਜਿਹਦੇ ਚਾਰ ਆ ਚਾਰੇ ਪਏ ਆ।
ਕੋਈ ਸਰਕਾਰ ਜਾਂ ਪ੍ਰਸ਼ਾਸਨ ਹੈ, ਕੋਈ ਡਾਕਟਰੀ ਮਹਿਕਮਾ ਕੋਈ ਆਇਆ ਉਰੇ?
ਜਾਈਦਾ, ਉਹਨੂੰ ਕਿਹਾ ਵੀ 3 ਮਹੀਨੇ ਹੋ ਗਏ ਐਪਲੀਕੇਸ਼ਨ ਚਾਰ ਦਿੱਤੀਆਂ ਹੋਈਆਂ ਨੂੰ, ਕੋਈ ਹੁਣ ਤਾਈਂ ਆ ਕੇ ਕਿਸੇ ਨੇ ਸੁਣਾਈ ਨਹੀਂ ਕਰੀ।
ਕਹਿੰਦੇ ਉਰੇ ਮੌਤ ਵੀ ਹੋ ਗਈ ਪਿੰਡ ਦੇ ਵਿੱਚ।
ਮੌਤਾਂ ਬਥੇਰੀਆਂ ਹੋਈ ਜਾਂਦੀਆਂ ਇੱਥੇ, ਪਰ ਕੱਲ੍ਹ ਵੀ ਮਰ ਗਿਆ ਇੱਕ ਮੁੰਡਾ।
ਹਾਂ। ਉਹਨੂੰ ਕਿਆ ਹੋਇਆ ਤਾਂ ਬਿਮਾਰੀ ਕੀ ਸੀ?
ਉਹਦੇ ਸੈੱਲ ਘਟੇ ਆ ਇੱਥੇ ਬਿਮਾਰੀ ਕਰਕੇ।
ਇਹ ਸੈੱਲ ਕਿਉਂ ਘਟ ਰਹੇ ਹੈ?
ਕਿਆ ਪਤਾ ਜੀ, ਹੁਣ ਡਾਕਟਰ ਨੂੰ ਪਤਾ ਹੋਊਗਾ।
ਹਾਂ। ਤੇ ਹੁਣ ਜਿਹੜਾ ਹੈ ਸੀਵਰ ਦਾ ਪਾਣੀ ਜਿਹੜਾ ਗਲੀਆਂ ਗਲੀਆਂ ਖੜਾ ਹੈ, ਅਗਰ ਹੁਣ ਵੀ ਹੱਲ ਨਾ ਹੋਇਆ ਫਿਰ ਕੀ ਕਰੋਗੇ?
ਬਸ ਕਿਆ ਕਰਨਾ, ਉਹਨਾਂ ਦੀ ਜਾਨ ਨੂੰ ਰੋਉਂਗੇ।
ਕਿਹਨਾਂ ਦੀ?
ਬੱਬੂ ਦੇ, ਬੱਬੂ ਦੇ ਘਰ ਵਾਲੀ ਦੇ।
ਅੱਛਾ।
ਹਾਂ।
ਕੀ ਉਹ ਜ਼ਿੰਮੇਵਾਰ ਹੈ ਜੀ ਇਸ ਦੇ?
ਜ਼ਿੰਮੇਵਾਰ ਆ।
ਹਾਂ।
ਜਦ ਤਾਂ ਵੋਟਾਂ ਲੈਣੀਆਂ ਤੇ ਜਦ ਤਾਂ ਹੱਥ ਬੰਨ੍ਹਦੇ ਆ, ਮੇਰੇ ਕੰਨੀ ਦੇਖਿਓ।
ਹਾਂ।
ਇੱਕ ਇੱਕ ਲੱਡੂ ਪਾ ਕੇ ਜਿਹੜਾ ਕੁੱਤੇ ਨੂੰ ਪਾ ਦਈਦਾ, ਚਲੇ ਜਾਂਦੇ ਆ ਘਰ ਨੂੰ ਮੌਜ ਗਾ। ਅਸੀਂ ਵੀ ਇਨਸਾਨ ਆ, ਜੇ ਪੜ੍ਹੇ ਲਿਖੇ ਆ ਫਿਰ ਤਾਂ ਕਿ ਮੈਂ ਮਰਾ ਦੂੰਗਾ ਇੱਥੇ ਲੋਕਾਂ ਨੂੰ। ਉਹ ਜਾ ਕੇ ਦੇਖੋ ਗਲੀ 'ਚ ਖੜਾ ਪਾਣੀ, ਉਹ ਵੀ ਬਾਹਰ ਆਉਣ ਵਾਲੇ ਪਾਣੀ ਉਹ ਸਾਰਾ ਹੀ।
ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਕਿਆ ਮੰਗ ਕਰਦੇ ਹੋ?
ਅਸੀਂ ਕਰਦੇ ਵੀ ਪਾਣੀ ਸਾਡਾ ਬਾਹਰ ਨਿਕਲਦਾ ਹੋਵੇ, ਗਲੀਆਂ ਹੋਈਆਂ ਹੋਈਆਂ ਮਨਜ਼ੂਰ, ਇਹ ਵੀ ਨਹੀਂ ਕਰਦਾ ਉਹ, ਜਿਹੜੇ ਮਨਜ਼ੂਰ ਹੋਈਆਂ, ਹੋਰ ਉਹਨੇ ਕਿਆ ਕਰਾਉਣਾ?
ਤੁਹਾਡਾ?
ਮੇਰਾ ਬਲਜੀਤ ਕੌਰ ਜੀ।
ਬਲਜੀਤ ਕੌਰ ਜੀ, ਭਾਗੋ ਮਾਜਰਾ ਦੇ ਵਸਨੀਕ ਹੋ, 1 ਨੰਬਰ ਵਾਰਡ ਦੇ?
ਹਾਂਜੀ।
ਤੇ ਕੀ ਪ੍ਰੋਬਲਮ ਚੱਲ ਰਹੀ ਹੈ? ਕਹਿੰਦੇ ਬਿਮਾਰੀਆਂ ਬਹੁਤ ਫੈਲੀਆਂ ਹੋਈਆਂ ਇਸ ਪਿੰਡ ਦੇ ਵਿੱਚ।
ਸਾਡਾ ਤਾਂ ਜੀ ਬੁਰਾ ਹੀ ਹਾਲ ਆ। ਮੈਂ ਆਪ ਵੀ ਬੱਬੂ ਨੂੰ ਕਿਹਾ, ਮਿੰਨਤ ਕਰੀ ਉਦਣ। ਮੇਰੇ ਹਾਂ, ਜਿਹੜਾ ਐਮਸੀ ਆ।
ਬੱਬੂ ਕੌਣ ਹੈ? ਐਮਸੀ ਤਾਂ ਹੈ ਨਹੀਂ ਬੱਬੂ, ਉਹਦੀ ਘਰ ਵਾਲੀ ਹੈ ਸਰਬਜੀਤ ਕੌਰ।
ਉਹ ਤਾਂ ਆਂਦੀ ਓ ਨਹੀਂ ਹੈਗੀ।
ਅੱਛਾ, ਸਰਬਜੀਤ ਕੌਰ ਆ ਹੀ ਨਹੀਂ ਰਹੀ?
ਨਹੀਂ ਜੀ।
ਨਹੀਂ, ਦੋ ਵਾਰ ਜਿੱਤ ਗਈ, ਕਦੀ ਆਈ ਓ ਨਹੀਂ ਹੈ ਉਰੇ?
ਨਾ ਜੀ।
ਹਾਂ।
ਹਾਂ, ਨਹੀਂ ਆਈ। ਮੈਂ ਰਾਹ ਵਿੱਚ ਘੇਰ ਘੇਰ ਕੇ ਵੀ ਕਿਹਾ ਵੀ ਵੀਰ ਜੀ, ਜਾ ਕੇ ਸਾਡਾ ਮਸਲਾ ਹੱਲ ਕਰੋ। ਹਾਂ।
ਤੇ ਹੁਣ ਕੀ ਪ੍ਰੋਬਲਮ ਆ ਰਹੀ
ਘਰ ਵਿੱਚ ਪ੍ਰੋਬਲਮ ਨਾ ਜੀ, ਹੁਣ ਅਸੀਂ ਬਿਮਾਰ ਪਏ ਆ, ਸਾਡਾ ਬੁਰਾ ਹਾਲ ਆ।
ਕਾਹਤੇ ਬਿਮਾਰ ਪਏ ਆ?
ਪਾਣੀ ਦਾ ਬੁਰਾ ਹਾਲ ਆ, ਦੇਖੋ ਸਾਡੇ ਮਕਾਨ ਵੀ ਤਿੜੇ ਪਏ ਆ ਸਾਰੇ।
ਇਹ ਸੀਵਰੇਜ ਦਾ ਪਾਣੀ ਖੜਾ ਪਲਾਟਾਂ 'ਚ?
ਹਾਂਜੀ।
ਗਲੀਆਂ 'ਚ ਵੀ?
ਹਾਂਜੀ, ਆਹ ਦੇਖੋ ਪਿੱਛੇ ਮਕਾਨ ਭਰਿਆ ਪਿਆ ਸਾਡਾ। ਮੈਂ ਉਦਣ ਕਹਿ ਕੇ ਆਈ, ਮੈਂ ਕਿਹਾ ਸਾਡਾ ਮਕਾਨ ਗਿਰਦਾ, ਕਹਿੰਦਾ ਕੋਈ ਨਾ ਮੈਂ ਆਂਦਾ ਆ। ਮੁੜ ਕੇ ਕਿਸੇ ਨੇ ਗੇੜਾ ਨਹੀਂ ਮਾਰਿਆ। ਵੋਟਾਂ ਲੈਣ ਆਈ ਆ, ਮੁੜ ਕੇ ਆਈ ਨਹੀਂ ਉਹ ਸਾਡੇ।
ਪਿੰਡ ਮਾ ਕਿੰਨੇ ਕੁ ਜਾਣੇ ਬਿਮਾਰ ਪਏ ਨੇ?
ਬਹੁਤ ਦੁਨੀਆ ਬਿਮਾਰ ਪਈ ਹੈ ਜੀ।
ਅੱਛਾ, ਕੋਈ ਪ੍ਰਸ਼ਾਸਨ ਨੇ ਹਜੇ ਤੱਕ ਸਾਰ ਨਹੀਂ ਲਿੱਤੀ ਆ ਕੇ?
ਮੈਨੂੰ ਹਫ਼ਤਾ ਹੋ ਗਿਆ ਮੰਜੇ ਪਰ ਪਈ ਨੂੰ।
ਹਾਂਜੀ।
ਮੇਰੇ ਨਿਆਣੇ ਵੀ ਰੁਲ ਰਹੇ ਆ, ਮੇਰੀ ਡਿਊਟੀ ਵੀ ਨਹੀਂ ਜਾ ਰਹੀ, ਖਰਚਾ ਕਿੱਥੇ ਤੇ ਕਰਨਾ ਮੈਂ?
ਕੌਣ ਜ਼ਿੰਮੇਵਾਰ ਹੈ ਇਹਦਾ?
MC ਜ਼ਿੰਮੇਵਾਰ ਹੋਊਗਾ ਜਦ ਸਾਨੂੰ ਸਾਂਭਦਾ ਨਹੀਂ ਹੈਗਾ।
ਪਰ ਉਹ ਤਾਂ ਕਹਿੰਦੇ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਐਮਸੀ ਦਾ ਕਹਿੰਦੇ ਜੀ।
ਹੁਣ ਤਾਂ ਉਹਨਾਂ ਦੇ ਸਾਹਮਣੇ ਹੀ ਆ, ਜਿਹੜੀਆਂ ਪਹਿਲਾਂ ਲਾ ਗਿਆ ਕੋਈ, ਉਹ ਟੈਲਾਂ ਜਿਹੀਆਂ ਲਾ ਗਿਆ, ਮੁੜ ਕੇ ਕਿਸੇ ਨੇ ਆ ਕੇ ਦੇਖਿਆ ਨਹੀਂ ਹੈਗਾ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਆ ਸਾਡੀ ਗਲੀਆਂ ਬਣ ਜਾਵਣ ਵਧੀਆ, ਸਾਡੇ ਪਾਣੀ ਨਿਕਲਦਾ ਹੋ ਜਾਵੇ ਸਾਰੇ ਪਾਸੇ।
ਅੱਛਾ।
ਹਾਂ, ਸਾਡੀ ਆਹੀ ਮੰਗ ਆ। ਜਿਹੜਾ ਐਮਸੀ ਹੁੰਦਾ ਨਾ, ਉਹ ਗਰੀਬਾਂ ਦੀ ਮਦਦ ਕਰਦਾ, ਉਹ ਗਰੀਬਾਂ ਦੀ ਮਦਦ ਐ ਵੀ ਕਰਦਾ, ਵਿਆਹ ਸ਼ਾਦੀ 'ਚ ਵੀ ਖੜਦਾ ਆ, ਉਹਨੇ ਸਾਡੀ ਮੁੜ ਕੇ ਸਾਰ ਨਹੀਂ ਲਈ ਹੈਗੀ।
ਹੁਣ ਇੰਨਾ ਕੁ ਕਹਿੰਦੇ ਪਿੰਡ ਦੇ ਵਿੱਚ ਬਿਮਾਰੀ ਫੈਲੀ ਹੋਈ ਆ, ਕਿਤੇ ਆ ਕੇ ਐਮਸੀ ਨੇ, ਸਰਬਜੀਤ ਕੌਰ ਆ, ਉਹਦੇ ਪਤੀ ਨੇ ਸਾਰ ਲਿੱਤੀ ਤੁਹਾਡੀ?
ਮੈਂ ਕਹਿ ਰਹੀ ਉਹਨੇ ਸਾਨੂੰ ਅੱਖ ਜਬਾੜੇ ਨੂੰ ਵੀ ਨਹੀਂ ਦਿਖੀ, ਆਪ ਵੀ ਨਹੀਂ ਦਿਖਿਆ।
ਹਾਂ।
ਮੈਂ ਉਧਰ ਨੂੰ ਉਰੇ ਖੜਿਆ, ਮੈਂ ਕਿਹਾ ਵੀਰ ਜੀ, ਅਸੀਂ ਬਹੁਤ ਪਰੇਸ਼ਾਨ ਆ, ਬਈ ਸਾਡਾ ਵੀ ਦੇਖ। ਕਹਿੰਦਾ ਟਾਈਮ ਨਹੀਂ ਹੈਗਾ।
ਕੌਣ ਕਹਿੰਦਾ?
ਐਮਸੀ।
ਐਮਸੀ ਤਾਂ ਬੱਬੂ ਦੀ ਘਰ ਵਾਲੀ ਹੈ ਨਾ?
ਐਮਸੀ ਉਹੀ ਤਾਂ ਬੱਬੂ ਦਾ ਐਮਸੀ, ਉਹ ਤਾਂ ਆਈਓ ਨਹੀਂ ਕਦੇ।
ਅੱਛਾ।
ਨਾ।
ਤੇ ਬੱਬੂ ਨੇ ਤੁਹਾਨੂੰ ਇੰਨੀ ਗੱਲ ਕਹੀ ਹੈ ਵੀ ਟਾਈਮ ਨਹੀਂ ਹੈਗਾ?
ਹਾਂ।
ਤੇ ਤੁਸੀਂ ਅਗਰ ਉਹਦੇ ਕੋਲ ਟਾਈਮ ਨਹੀਂ ਤਾਂ ਤੁਸੀਂ ਦੋ ਵਾਰ ਜਿਤਾਈ ਕਾਹਤੋਂ ਆ ਫਿਰ ਉਹ?
ਜਦ ਜੀ ਇਹ ਨਾ ਸਾਨੂੰ ਪਤਾ ਨਹੀਂ ਤਾਂ।
ਹਾਂ।
ਠੀਕ ਆ ਨਾ? ਅਸੀਂ ਆਏ ਤੇ ਸਾਨੂੰ ਵੋਟਾਂ ਦਾ ਇੰਨਾ ਪਤਾ ਨਹੀਂ ਤਾਂ ਅਸੀਂ ਤਾਂ ਸਾਡੇ ਤਾਂ ਚਾਚੇ ਤਾਏ ਐਮਸੀ ਦੇ ਤੱਕ ਲੱਗੇ ਵੇ ਤੇ ਖੇੜ ਰਹਿੰਦੇ ਤੇ ਅਸੀਂ ਤਾਂ ਸਾਨੂੰ ਇੰਨੀ ਗੱਲ ਦੀ ਨਹੀਂ ਨੌਲੇਜ ਤੀ। ਅਸੀਂ ਤਾਂ ਗਰੀਬ ਬੰਦੇ ਆ, ਹੁਣ ਦਿਹਾੜੀ ਕਰਕੇ ਖਾਣੀ ਆ, ਸਾਡੇ ਕੋਲ ਕਿਹੜਾ ਨਾ ਟਾਈਮ ਟੇਬਲ ਹੁੰਦਾ ਤਾਂ ਕਿਤੇ ਜਾਣਾ।
ਅਗਰ ਖਬਰ ਲੱਗਣ ਤੋਂ ਬਾਅਦ ਵੀ ਭੈਣ ਮੇਰੀ ਤੁਹਾਡੀ ਸਾਰ ਨਹੀਂ ਲਿੱਤੀ, ਨਾ ਐਮਸੀ ਨੇ ਲਈ, ਨਾ ਸਰਕਾਰ ਲਊਗੀ, ਫਿਰ ਕੀ ਕਰੋਗੇ ਫਿਰ ਤੁਸੀਂ?
ਫਿਰ ਅੱਗੇ ਕੋਈ ਨਾ ਕੋਈ ਕਾਰਜ ਲਾਉਂਗੇ ਜੀ।
ਕੀ ਨਾਮ ਹੈ ਤੁਹਾਡਾ?
ਕਮਲਜੀਤ ਹੈ ਜੀ ਮੇਰਾ।
ਕਮਲਜੀਤ ਜੀ। ਹਾਂਜੀ। ਇਹ ਵਾਰਡ ਨੰਬਰ 1 ਭਾਗੋ ਮਾਜਰਾ ਚ ਰਹਿੰਦੇ ਹੋ?
ਹਾਂਜੀ, ਭਾਗੋ ਮਾਜਰਾ।
ਕਹਿੰਦੇ ਵਾਰਡ ਨੰਬਰ 1 ਦੇ ਵਿੱਚ ਬਿਮਾਰੀਆਂ ਬਹੁਤ ਜਿਹੜੀਆਂ ਫੈਲੀਆਂ
ਬਹੁਤ ਹੈ ਜੀ, ਸਾਨੂੰ ਤਾਂ, ਮੈਨੂੰ ਤਾਂ 10 ਦਿਨ ਹੋ ਗਏ ਪਈ ਨੂੰ ਮੰਜੇ ਪਰ।
ਕਿਆ ਗੱਲ ਹੋ ਗਈ?
ਬੁਖਾਰ ਇੰਨਾ ਮੈਨੂੰ ਹੋਇਆ ਪਿਆ, ਲੱਤਾਂ ਦੇ ਵਿੱਚ ਖੜਿਆ ਨਹੀਂ ਜਾਂਦਾ।
ਹਾਂ।
ਬੀਪੀ ਮੇਰਾ ਲੋ ਹੋਇਆ ਪਿਆ।
ਨਹੀਂ, ਇੰਨੀ ਬਿਮਾਰੀ ਜਿਹੜੀ ਭਾਗੋ ਮਾਜਰਾ ਦੇ ਵਿੱਚ ਜਿਹੜੀ ਫੈਲੀ ਹੈ, ਕਿਸ ਕਾਰਨ ਫੈਲੀ ਹੈ, ਦੱਸੋਗੇ ਜੀ?
ਆ ਦੇਖੋ ਨਾ, ਤਾਂ ਪਾਣੀ ਨਿਕਲਦਾ ਕਿਤੇ ਨੂੰ। ਸਾਰੀਆਂ ਗਲੀਆਂ ਬੰਦ ਹੋਈਆਂ ਪਾਣੀ ਕਰਕੇ।
ਹਾਂ।
ਸਾਡਾ ਸਾਰਾ ਪਾਣੀ ਫਿਰ ਗਿਆ ਅੰਦਰ, ਪਾਣੀ ਨਹੀਂ ਨਿਕਲਦਾ ਬਾਹਰ।
ਹਾਂ।
ਉਹ ਪਲਾਟ 'ਚ ਵੀ ਛੱਡਿਆ, ਹੁਣ ਅਗਲਾ ਕੋਈ ਪਲਾਟ 'ਚ ਛੱਡਣ ਦਿੰਦਾ ਕੋਈ ਜਿਹਦੇ ਪਲਾਟ ਆ?
ਹਾਂਜੀ।
ਅਗਲਾ ਕਹਿੰਦਾ ਅਸੀਂ ਬਣਾਉਣਾ, ਅਸੀਂ ਬਣਾਉਣਾ, ਬੰਦ ਕਰੋ। ਫਿਰ ਦੱਸੋ ਕਿੱਧਰ ਨੂੰ ਕੱਢੀਏ ਅਸੀਂ?
ਕਹਿੰਦੇ ਉਰੇ ਮੌਤ ਵੀ ਹੋ ਗਈ ਕਿਸੇ ਦੀ?
ਮੌਤ ਵੀ ਹੋ ਗਈ।
ਹਾਂ।
ਹੋ ਵੀ ਸਕਦੀ, ਮੇਰੇ ਵਰਗੀ ਦੀ ਵੀ ਹੋ ਸਕਦੀ ਹੈ, ਜਿੱਕਣ ਮੰਜੇ ਪਰ ਮੈਂ ਤਾਂ ਹੁਣ ਉੱਠ ਕੇ ਆ ਗਈ ਬੀਬੀਆਂ ਨੂੰ ਦੇਖ ਕੇ।
ਅੰਦਾਜ਼ਾ ਪਿੰਡ ਮਾ ਕਿੰਨੇ ਕੁ ਲੋਕ ਬਿਮਾਰ ਹੈ ਜੀ?
ਬਈ ਘਰ ਘਰ ਦੀ ਦੋ ਦੋ ਪਏ ਆ।
ਕੋਈ ਸਰਕਾਰ ਨੇ ਹਜੇ ਤੱਕ, ਪ੍ਰਸ਼ਾਸਨ ਨੇ ਸਾਰ ਨਹੀਂ ਲਿੱਤੀ ਆ ਕੇ?
ਕਿਸੇ ਨੇ ਨਹੀਂ।
ਕੋਈ ਡਾਕਟਰ ਆਇਆ ਹੋਵੇ, ਕਿਸੇ ਐਮਸੀ ਨੇ ਕੋਈ ਕੈਂਪ ਲਵਾਇਆ ਹੋਵੇ ਵੀ ਬਿਮਾਰੀ ਫੈਲੀ ਹੋਈ ਹੈ ਪਿੰਡ 'ਚ?
ਨਾ, ਕੋਈ ਕੁਛ ਵੀ ਨਹੀਂ ਕਰਦਾ ਜੀ।
ਹਾਂ। ਤੇ ਫਿਰ ਤੁਸੀਂ ਐਮਸੀ ਨੂੰ ਕਿਹਾ ਕੁਛ, ਸਰਬਜੀਤ ਕੌਰ ਨੂੰ?
ਅਸੀਂ ਤਾਂ ਜੀ ਬਹੁਤ ਵਾਰ ਗਏ, ਉਹਨਾਂ ਦੇ ਘਰੇ ਵੀ ਜਾ ਕੇ ਆਉਂਦੇ ਰਹੇ ਆ।
ਹਾਂ।
ਹਾਂ, ਘਰ ਵੀ ਜਾ ਜਾ ਕੇ ਦੇਖ ਲਿਆ ਅਸੀਂ ਤਾਂ, ਤੀਏ ਚੌਥੇ ਦਿਨ, ਤੀਏ ਚੌਥੇ ਦਿਨ। ਕਿਸੇ ਦੀ ਗੱਡੀ ਕਰਨੀ, ਕਿਸੇ ਦਾ ਆਟੋ ਕਰਨਾ, ਤਾਂ ਉਹਦੇ ਘਰ ਜਾਣਾ।
ਕੀ ਕਹਿੰਦੇ ਤੇ ਜੀ ਫਿਰ ਜਦੋਂ ਤੁਸੀਂ ਕਹਿੰਦੇ ਤੇ?
ਉਹ ਜਦ ਤੱਕ ਕਹਿੰਦੇ ਸੀ ਹਾਂਜੀ, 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 ਬਸ ਹਾਂਜੀ, ਹਾਂਜੀ ਕਰਕੇ ਸਾਰੀ ਗਏ ਆ। ਹਾਂ, ਆਇਆ ਕੋਈ ਹੈ ਨਹੀਂ।
ਮੇਨ ਪ੍ਰੋਬਲਮ ਜਿਹੜੀ ਪਿੰਡ ਦੇ ਵਿੱਚ ਕੀ ਕੀ ਆਈ ਹੋਈ ਹੈ?
ਮੈਂ ਤਾਂ ਆਹੀ ਹੈ ਜੀ, ਬਸ ਪਾਣੀ ਸਾਡਾ ਬਾਹਰ ਹੋ ਜਾਵੇ, ਨਿਕਲਦਾ ਹੋ ਜਾਵੇ ਬਾਹਰ।
ਤੇ ਜਗ੍ਹਾ ਜਗ੍ਹਾ ਜਿਹੜਾ ਸੀਵਰੇਜ ਦਾ ਪਾਣੀ ਖੜਾ, ਇਹਦੇ ਕਰਕੇ ਬਿਮਾਰੀਆਂ ਫੈਲੀਆਂ?
ਹਾਂ, ਇਹਦੇ ਕਰਕੇ, ਜੇ ਨਿਕਲਦਾ ਹੀ ਨਹੀਂ ਪਾਣੀ ਕਿਧਰ ਨੂੰ। ਪਾਣੀ ਕਿਧਰ ਨੂੰ ਨਿਕਲਦਾ ਨਹੀਂ।
ਹੁਣ ਵੀ ਕਿਸੇ ਨੇ ਸਾਰ ਨਾ ਲਿੱਤੀ ਤਾਂ ਫਿਰ ਕੀ ਕਰੋਗੇ ਜੀ?
ਧਰਨਾ ਲਾਵਾਂਗੇ ਰੋਡ ਪਰ।
ਅੱਛਾ।
ਹਾਂ, ਉੱਥੇ ਫਿਰ ਸਾਰਾ ਕੁਝ ਬੰਦ ਕਰੂੰਗਾ, ਗੱਡੀਆਂ, ਮੋਟਰਾਂ, ਫਿਰ ਪਤਾ ਲੱਗਣਾ ਉਹਨਾਂ
ਪਿੰਡ ਭਾਗੋ ਮਾਜਰਾ ਵਾਰਡ ਨੰਬਰ 1 ਦੀਆਂ ਤਸਵੀਰਾਂ ਦੇਖੀਆਂ, ਕਿਸ ਤਰ੍ਹਾਂ ਜਿਹੜੇ ਨੇ ਨਰਕ ਭਰੀ ਜ਼ਿੰਦਗੀ ਜਿਹੜੇ ਲੋਕ ਬਤੀਤ ਕਰ ਰਹੇ ਨੇ। ਨਗਰ ਕੌਂਸਲ ਦੇ ਕਾਰਜ ਅਧਿਕਾਰੀ ਜਿਹੜੇ ਨੇ ਰਵਨੀਤ ਸਿੰਘ, ਉਹ ਕੀ ਕਹਿੰਦੇ ਨੇ, ਈਓ ਨੇ ਜੇ, ਆਓ ਤੁਹਾਨੂੰ ਉਹਨਾਂ ਦੀ ਵੀ ਗੱਲ ਸੁਣਾਉਂਦੇ ਹਾਂ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ ਜੀ, ਸੀਵਰੇਜ ਬਲੌਕੇਜ ਹੈ ਤੇ ਸੀਵਰੇਜ ਓਵਰਫਲੋ ਹੋ ਕੇ ਪਲਾਟਾਂ ਦੇ ਵਿੱਚ ਇਕੱਠਾ ਹੋ ਰਿਹਾ, ਇਹ ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਉੱਥੇ ਕਾਫੀ ਪ੍ਰੋਬਲਮ ਹੈ। ਇਹ ਬੇਸਿਕਲੀ ਕ੍ਰੋਨਿਕ ਪ੍ਰੋਬਲਮ ਆ, ਪਿਛਲੇ ਲੰਬੇ ਸਮੇਂ ਤੋਂ ਉੱਥੇ ਪ੍ਰੋਬਲਮ ਅਕਸਰ ਹੋ ਜਾਂਦੀ ਹੈ ਅਤੇ ਉਹ ਅਕਸਰ ਸਾਡੀਆਂ ਲਾਈਨਾਂ ਬੰਦ ਹੋ ਜਾਂਦੀਆਂ ਨੇ। ਉਹਦੇ ਰਿਗਾਰਡਿੰਗ ਮੈਂ ਮੇਰੇ ਜਿਹੜੇ ਜੇਈ ਕੁਲਵੰਤ ਸਿੰਘ ਆ, ਉਹਨਾਂ ਦੀ ਡਿਊਟੀ ਵੀ ਲਗਾਈ ਹੋਈ ਹੈ ਇਸ ਚੀਜ਼ ਨੂੰ, ਮਸਲੇ ਨੂੰ ਹੱਲ ਕਰਨ ਵਾਸਤੇ। ਉਹਨਾਂ ਤੋਂ ਲੱਗਦਾ ਵੀ ਪ੍ਰੋਪਰਲੀ ਮਸਲਾ ਹੱਲ ਨਹੀਂ ਹੋਇਆ ਤਾਂ ਮੈਂ ਮੇਰੇ ਹੁਣ ਏਐਮਈ ਸਾਹਿਬ, ਐਮਈ ਸਾਹਿਬ ਨੂੰ ਵੀ ਤੁਹਾਡੇ ਇਸ ਤੋਂ ਬਾਅਦ ਡਾਇਰੈਕਸ਼ਨ ਜਾਰੀ ਕਰੂੰਗਾ ਵੀ ਖੈਰ ਖੁਦ ਵੀ ਜਾਊਂਗਾ ਮੌਕੇ ਤੇ, ਉਸ ਏਰੀਏ ਦਾ ਪਰਮਾਨੈਂਟ ਹੱਲ ਕਰਾਂਗੇ ਤਾਂ ਜੋ ਉੱਥੇ ਸੀਵਰੇਜ ਦੀ ਜਿਹੜੀ ਪ੍ਰੋਬਲਮ ਹੈ, ਜਿਵੇਂ ਅਸੀਂ ਲਾਂਡਰਾਂ ਰੋਡ, ਜਿਵੇਂ ਅਸੀਂ ਕੁਰਾਲੀ ਰੋਡ ਦੇ ਉੱਤੇ ਪਰਮਾਨੈਂਟ ਹੱਲ ਕੀਤਾ, ਉੱਥੇ ਵੀ ਇਹਨੂੰ ਅਗਲੇ 2-4 ਦਿਨਾਂ ਤੇ ਹਫ਼ਤੇ 'ਚ ਅਸੀਂ ਹੱਲ ਕਰ ਦਾਂਗੇ। ਜਿੱਥੋਂ ਤੱਕ ਬਿਮਾਰੀ ਡੇਂਗੂ ਦੀ ਗੱਲ ਹੈ, ਮੈਂ ਇਹ ਕਹਿ ਕੇ ਕੋਈ ਐਕਸਕਿਊਜ਼ ਨਹੀਂ ਦੇਣਾ ਚਾਹੁੰਦਾ, ਜਿਹੜਾ ਗੰਦਾ ਪਾਣੀ ਆ ਉਹ ਤੇ ਡੇਂਗੂ ਦਾ ਮੱਛਰ ਨਹੀਂ ਆਉਂਦਾ। ਉਹਦੇ ਲਈ ਅਸੀਂ ਵੱਖਰੀ ਫੌਗਿੰਗ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਇਹਦਾ ਮਤਲਬ ਕੋਈ ਘਰਾਂ 'ਚ ਵੀ ਉੱਥੇ ਮੱਛਰ ਦਾ ਕੋਈ ਆਮਦ ਹੈ, ਜਿਹਦੇ ਕਰਕੇ ਡੇਂਗੂ ਦੀ ਉਹ ਹੋ ਰਹੀ ਹੈ। ਜੇ ਡੇਂਗੂ ਵਾਲਾ ਮੱਛਰ ਉੱਥੇ ਹੈਗਾ, ਗੰਦੇ ਪਾਣੀ ਤੇ ਡੇਂਗੂ ਦਾ ਮੱਛਰ ਨਹੀਂ ਆਉਂਦਾ, ਉਹ ਸਾਫ਼ ਪਾਣੀ ਤੇ ਆਉਂਦਾ, ਪਰ ਇਹਦਾ ਮਤਲਬ ਲੋਕਾਂ ਦੇ ਘਰਾਂ 'ਚ ਆ ਚੁੱਕਿਆ। ਅਸੀਂ ਉਹਦੀ ਸਪੈਸ਼ਲ ਇੱਕ ਫੌਗਿੰਗ ਦੀ ਡਰਾਈਵ ਅੱਜ ਸ਼ਾਮ ਨੂੰ ਹੀ ਚਲਾਵਾਂਗੇ।
ਹੈਲਥ ਮਹਿਕਮੇ ਨੂੰ ਵੀ ਇਸ ਦੀ ਡਾਇਰੈਕਸ਼ਨ ਦਓਗੇ?
ਅਸੀਂ ਤੁਹਾਡੇ ਹੁਣ ਇਸ ਤੋਂ ਬਾਅਦ ਇਮੀਡੀਏਟਲੀ ਮੈਂ ਐਸਐਮਓ ਸਾਹਿਬ ਨਾਲ ਗੱਲ ਕਰਦੇ ਹੋਏ ਅਸੀਂ ਲਾਰਵਾ ਵੀ ਚੈੱਕ ਕਰਾਵਾਂਗੇ। ਹਰ ਇੱਕ ਘਰ ਦੇ ਵਿੱਚ ਵੀ ਇੱਕ ਲਾਰਵਾ, ਡੇਂਗੂ ਵਾਲਾ ਲਾਰਵਾ ਤਾਂ ਨਹੀਂ ਹੈ। ਜੇ ਹੋਇਆ ਤਾਂ ਅਸੀਂ ਉੱਥੇ ਅਗਲੀ ਕਾਰਵਾਈ ਕਰਦੇ ਹੋਏ ਜੋ ਵੀ ਰਿਕੁਆਇਰਮੈਂਟ ਹੈ ਅਸੀਂ ਉਹ ਕਰਾਂਗੇ। ਮੈਂ ਤੁਹਾਡਾ ਵੀ ਸਪੈਸ਼ਲ thanks ਇਸ ਲਈ ਕਰਦਾ ਵੀ ਤੁਸੀਂ ਇਸ ਗੱਲ ਨੂੰ ਥੋੜਾ ਸਾਡੇ ਸਾਹਮਣੇ ਇੱਕ ਇਮੀਡੀਏਟ ਲਿਆਂਦਾ ਤਾਂ ਜੋ ਮਸਲੇ ਨੂੰ ਤੇਜ਼ੀ ਨਾਲ ਅਸੀਂ ਹੱਲ ਕਰਾਂਗੇ।
ਕਹਿੰਦੇ ਨੇ ਸੀਵਰੇਜ ਦਾ ਜਿਹੜਾ ਪਾਣੀ ਹੈ ਓਵਰਫਲੋ ਹੋ ਕੇ ਪਲਾਟਾਂ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜਾ ਭਰਿਆ ਪਿਆ ਹੈ। ਤਕਰੀਬਨ ਜੇ ਆਪਾਂ ਗੱਲ ਕਰੀਏ, ਹਰ ਘਰ ਦੇ ਵਿੱਚ ਇੱਕ ਤੇ ਲੈ ਕੇ ਦੋ ਜੇ ਜੀ ਨੇ ਘਰ ਦੇ, ਉਹ ਸਾਰੇ ਹੀ ਜਿਹੜੇ ਨੇ ਮੰਜੇ ਤੇ ਪਏ ਹੋਏ ਨੇ। ਕਿਸੇ ਨੂੰ ਬੁਖਾਰ ਚੜਿਆ ਹੋਇਆ। ਬੀਬੀਆਂ ਨਾਲ ਵੀ ਅਸੀਂ ਗੱਲਬਾਤ, ਮਾਤਾਵਾਂ ਨਾਲ ਅਸੀਂ ਕਰੀ ਆ, ਉਹ ਵੀ ਜਿਹੜੀਆਂ ਨੇ ਬੁਖਾਰ ਦੇ ਨਾਲ ਜੂਝ ਰਹੀਆਂ ਨੇ। ਕਹਿੰਦੇ ਨੇ ਉਹਨਾਂ ਦੇ ਚਿਹਰੇ ਲਾਲ ਹੋਏ ਪਏ ਨੇ, ਬੁਖਾਰ ਦੇ ਕਾਰਨ ਉੱਠਿਆ ਨਹੀਂ ਜਾ ਰਿਹਾ। ਕਿਤੇ ਨਾ ਕਿਤੇ ਉਹ ਇਸ ਵਾਰਡ ਦੇ ਐਮਸੀ ਨੂੰ ਜ਼ਿੰਮੇਵਾਰ ਸਮਝ ਰਹੇ ਨੇ। ਕਹਿੰਦੇ ਨੇ ਨਾ ਸਰਕਾਰ ਨੇ ਸਾਡੀ ਸਾਰ ਲਈ ਹੈ, ਨਾ ਪ੍ਰਸ਼ਾਸਨ ਨੇ ਸਾਰ ਲਈ ਹੈ। ਇੱਕ ਮੌਤ ਵੀ ਜਿਹੜੀ ਹੈ ਉਰੇ ਨੌਜਵਾਨ ਮੁੰਡੇ ਦੀ, ਨੇਪਾਲੀ ਦੀ ਹੋ ਚੁੱਕੀ ਹੈ, ਪਰ ਹਜੇ ਤੱਕ ਕਿਸੇ ਨੇ ਸਾਰ ਨਹੀਂ ਲਿੱਤੀ ਹੈਗੀ ਹੈ। ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਪੂਰੇ ਪਿੰਡ ਦੇ ਵਿੱਚ, ਪਲਾਟਾਂ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜਾ ਹੈ ਖੜਿਆ, ਜਿਸ ਕਾਰਨ ਪਿੰਡ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਫੈਲ ਰਹੀਆਂ ਨੇ। ਤੇ ਇਸ ਦਾ ਜ਼ਿੰਮੇਵਾਰ ਜਿਹੜਾ ਹੈ ਕੌਣ ਹੈ? ਕਿਆ ਨਗਰ ਕੌਂਸਲ ਦੇ ਅਧਿਕਾਰੀ ਇਸ ਵੱਲ ਸਾਰ ਲੈਣਗੇ ਜਾਂ ਫਿਰ ਪਿੰਡ ਦੇ ਵਿੱਚ ਹੋਰ ਮੌਤਾਂ ਹੋਣਗੀਆਂ ਤਾਂ ਪ੍ਰਸ਼ਾਸਨ ਜਾਗੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।